ਅਸਲਾਮ ਅਲੈਕਮ ਵੀਰੋ, ਕੀ ਹਾਲ ਐ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਭਈਏ ਨੇ ਬੱਸ ਦੇ ਅੰਦਰ ਏਡੀ ਘਟੀਆ ਤੇ ਘਿਨੌਣੀ ਹਰਕਤ ਕੀਤੀ ਐ ਕਿ ਜਿਹਨੂੰ ਦੇਖ ਕੇ ਹਰ ਇਨਸਾਨ ਨੂੰ ਗੁੱਸਾ ਆ ਜੇ। ਇਸੇ ਕਰਕੇ ਮੈਂ ਕਹਿਣਾ ਕਿ ਜਿਹੜਾ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲੀ ਐ, ਤਹਿਰੀਕ ਚੱਲੀ ਐ ਕਿ ਪੰਜਾਬ ਦੇ ਵਿੱਚੋਂ ਭਈਏ ਪ੍ਰਵਾਸੀ ਜਿਹੜੇ ਇਹਨਾਂ ਨੂੰ ਭਜਾਓ ਤੇ ਪੰਜਾਬ ਨੂੰ ਬਚਾਓ, ਇਹ ਮੁਹਿੰਮ, ਇਹ ਤਹਿਰੀਕ ਬਿਲਕੁਲ ਸਹੀ ਚਲਾਈ ਐ। ਤੇ ਜਿਹੜੇ ਆਪਣੇ ਗੁਰੂ ਦੇ ਸਿੰਘ ਐ, ਉਹ ਜਿਹੜਾ ਕੰਮ ਕਰਨ ਦੇ ਜਾਂ ਆਪਣੇ ਜਿਹੜੇ Sikh ਵੀਰ ਕੰਮ ਕਰਨ ਦੇ, ਬਿਲਕੁਲ ਸਹੀ ਕਰਨ ਦੇ ਐ। ਤੇ ਜਿਹੜੇ ਲੋਕ ਇਹਨਾਂ ਦੀ ਸਪੋਰਟ 'ਚ ਖਲੋਂਦੇ ਸੀ, ਇਹਨਾਂ ਦੇ ਹੱਕ ਦੇ ਵਿੱਚ ਗੱਲ ਕਰਨ ਦੇ ਸੀ, ਉਹਨਾਂ ਨੂੰ ਇਹ ਵੀਡੀਓ ਦੇਖ ਕੇ ਤੇ ਖੁਦ ਹੀ ਪਤਾ ਚੱਲ ਜਾਏਗਾ ਕਿ ਅਸੀਂ ਗਲਤ ਸੀ। ਇਹਨਾਂ ਦੇ ਸਪੋਰਟ 'ਚ ਜਾਂ ਹੱਕ ਦੇ ਵਿੱਚ ਨਹੀਂ ਖਲੋਣਾ ਚਾਹੀਦਾ। ਤੁਸੀਂ ਵੀ ਚੱਲ ਕੇ ਪਹਿਲਾਂ ਅੱਜ ਦੀ ਵੀਡੀਓ ਦੇਖੋ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ, ਜਿਵੇਂ ਕਿ ਇੱਕ ਪ੍ਰਵਾਸੀ ਭਈਏ ਦੁਆਰਾ ਜਲੰਧਰ ਤੋਂ ਯਾਨੀ ਲੁਧਿਆਣਾ ਦੇ ਵਿੱਚ ਇੱਕ ਬੱਸ ਜਾ ਰਹੀ ਸੀ, ਤਾਂ ਉਹਦੇ ਵਿੱਚ ਇੱਕ ਨੌਜਵਾਨ ਕੁੜੀ ਦੇ ਨਾਲ ਜਿਹੜੀ ਕਰਤੂਤ ਕੀਤੀ ਹੈ, ਪੂਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਇੱਕ ਪਾਸੇ ਵਿਰੋਧ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਕਿ ਭਾਈ ਭਈਏ ਭਜਾਓ ਤੇ ਪੰਜਾਬ ਬਚਾਓ। ਬਹੁਤ ਹੀ ਸ਼ਰਮਸਾਰ ਕਰ ਦੇਣ ਵਾਲਾ ਵੀਡੀਓ ਪਹਿਲੀ ਵਾਰ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਪ੍ਰਵਾਸੀਆਂ ਨੂੰ ਲੈ ਕੇ ਸਰਕਾਰ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦੇ ਦਿੱਤਾ ਸੀ, ਪਰ ਕਈ ਲੋਕ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਖੜੇ ਸੀ। ਬਹੁਤ ਸਾਰੇ ਕਿਸਾਨ ਖੜ ਗਏ ਸੀ, ਜਿਨ੍ਹਾਂ ਨੇ ਭਈਆਂ ਦੀ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਮਾਇਤ ਕਰ ਦਿੱਤੀ ਸੀ, ਕਿਉਂਕਿ ਇੱਕ ਬੱਚੇ ਨੂੰ ਮਾਰਿਆ ਜਾਂਦਾ ਹੈ, ਫੇਰ ਪ੍ਰਵਾਸੀਆਂ ਦੇ ਉੱਤੇ ਇੱਕ ਬਹੁਤ ਵੱਡਾ ਮੁੱਦਾ ਉੱਠਦਾ ਹੈ। ਕਹਿੰਦੇ ਜੀ ਸਿੰਘ ਜਥੇਬੰਦੀਆਂ ਨੇ ਇਹਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਗੀਆਂ। ਪਰ ਜਿਹੜੀ ਖਬਰ ਵੀਡੀਓ ਦੇ ਜ਼ਰੀਏ ਤੁਸੀਂ ਵੇਖਣ ਜਾ ਰਹੇ ਹੋ, ਸ਼ਰਮਸਾਰ ਕਰ ਦੇਣ ਵਾਲੀ ਹੈ, ਕਿਉਂਕਿ ਭਈਏ ਨੇ ਜਿਹੜੀ ਕਰਤੂਤ ਕੀਤੀ ਹੈ, ਚਲਦੀ ਬੱਸ ਦੇ ਵਿੱਚ ਕੀਤੀ ਹੈ, ਤੇ ਭਈਏ ਦਾ ਕੁਟਾਪਾ ਚੰਗੀ ਤਰ੍ਹਾਂ ਯਾਨੀ ਕੁੜੀਆਂ ਨੇ, ਹੋਰ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਸਰਵਿਸ ਕਰ ਦਿੱਤੀ ਹੈ। ਤੇ ਇਹਦਾ ਵੀਡੀਓ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖੋਗੇ ਕਿ ਭਈਏ ਨੇ ਜਿਹੜੀ ਕਰਤੂਤ ਕੀਤੀ ਹੈ, ਯਾਨੀ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਕੁੜੀ ਦੇ ਬਾਂਹ ਤੇ ਲਾਇਆ ਗਿਆ, ਸਪਰਮ ਸੀ ਜਿਹੜੇ ਉਹਦੇ, ਉਸ ਦੀ ਬਾਂਹ ਦੇ ਯਾਨੀ ਕੱਪੜੇ ਦੇ ਉੱਤੇ ਲਾਏ ਗਏ ਨੇ। ਤਾਂ ਹੁਣ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਐਸੀ ਅਪਡੇਟ ਇੱਕ ਸਾਂਝੀ ਕਰਨ ਜਾ ਰਿਹਾ ਮੈਂ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਹਿਲਾ ਦੇਣ ਵਾਲੀ ਹੈ। ਸੁਣੋ।
ਇਸ ਵੇਲੇ ਦੀ ਵੱਡੀ ਖਬਰ ਪ੍ਰਵਾਸੀ ਮਜ਼ਦੂਰਾਂ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਨਾਅਰਾ ਦਿੱਤਾ ਜਾ ਰਿਹਾ ਹੈ, ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ। ਪੰਜਾਬੀ ਲਗਾਤਾਰ ਇਹ ਗੱਲ ਉਠਾ ਰਹੇ ਨੇ, ਇੱਕ ਲੋਕ ਲਹਿਰ ਪੰਜਾਬ ਦੇ ਵਿੱਚ ਉੱਠੀ ਹੋਈ ਹੈ ਵੀ ਇਹਨਾਂ ਨੇ ਇੱਥੇ ਆ ਕੇ ਗੰਦ ਪਾ ਦਿੱਤਾ ਹੈ। ਮਾਮਲਾ ਇਹ ਬੱਸ ਸਟੈਂਡ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਨੇ ਇਹੋ ਜਿਹੀ ਸ਼ਰਮਨਾਕ ਕਰਤੂਤ ਕੀਤੀ ਹੈ, ਜਿਸ ਨੂੰ ਸੁਣ ਕੇ ਤੁਹਾਡੀ ਹੋਸ਼ ਉੱਡ ਜਾਣਗੇ, ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਬੱਸ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇਹੋ ਜਿਹੀ ਹਰਕਤ ਕਿਵੇਂ ਕਰ ਸਕਦਾ ਹੈ। ਮੈਂ ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰੂੰਗਾ। ਜਲੰਧਰ ਤੋਂ ਬੱਸ ਲੁਧਿਆਣੇ ਆ ਰਹੀ ਸੀ, ਬੱਸ ਦੇ ਵਿੱਚ ਭੀੜ ਸੀ। ਇੱਕ ਨੌਜਵਾਨ ਕੁੜੀ ਬੱਸ ਦੇ ਵਿੱਚ ਚੜ੍ਹਦੀ ਹੈ, ਉਹ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਪ੍ਰਵਾਸੀ ਮਜ਼ਦੂਰ ਉਸ ਦੇ ਪਿੱਛੇ ਚੜ੍ਹਦਾ ਹੈ।
ਤੇ ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ ਪ੍ਰਵਾਸੀ ਮਜ਼ਦੂਰ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਉਸ ਲੜਕੀ ਦੇ ਨਾਲ ਇਨਪਰੋਪਰੀਏਟ ਤਰੀਕੇ ਦੇ ਨਾਲ ਟੱਚ ਕਰਦਾ ਹੈ। ਟੱਚ ਕਰੀ ਜਾ ਰਿਹਾ, ਜਿਸ ਤੋਂ ਬਾਅਦ ਹੱਦ ਤਾਂ ਉਦੋਂ ਟੱਪ ਜਾਂਦੀ ਹੈ ਸਾਰੀ ਵੀ ਉਹ ਕੁੜੀ ਨੂੰ ਅਨਕੰਫਰਟੇਬਲ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਉਹ ਪ੍ਰਵਾਸੀ ਮਜ਼ਦੂਰ ਦਾ ਸਪਰਮ ਹੈ ਜਿਹੜਾ, ਉਹ ਸਪਰਮ ਨਿਕਲ ਕੇ ਉਸ ਕੁੜੀ ਦੇ ਜਿਹੜੇ ਕੱਪੜੇ ਨੇ ਉਹਨਾਂ ਦੇ ਉੱਪਰ ਪੈ ਜਾਂਦਾ ਹੈ। ਇਹ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਹੈ। ਉਸ ਤੋਂ ਬਾਅਦ ਜਦੋਂ ਕੁੜੀ ਦੇ ਨਾਲ ਇਹ ਘਟਨਾ ਵਾਪਰੀ ਤਾਂ ਉਹਨੇ ਰੌਲਾ ਪਾਇਆ। ਰੌਲਾ ਪਾਉਣ ਤੋਂ ਬਾਅਦ ਫਿਰ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਨੇ ਉਸ ਪ੍ਰਵਾਸੀ ਮਜ਼ਦੂਰ ਦਾ ਚੰਗਾ ਕੁਟਾਪਾ ਲਾਇਆ, ਚੰਗੀ ਸਰਵਿਸ ਉਸ ਪ੍ਰਵਾਸੀ ਮਜ਼ਦੂਰ ਦੀ ਕੀਤੀ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਹੁਣ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਔਰ ਦੂਜੇ ਪਾਸੇ ਉਹ ਕਿਸਾਨ ਆਗੂਆਂ ਤੋਂ ਜਿਹੜੇ ਲੋਕਾਂ ਨੇ, ਚਾਹੇ ਕੋਈ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਨੇ ਵਿਰੋਧ ਕੀਤਾ ਸੀ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ, ਯਾਨੀ ਉਹਨਾਂ ਲੋਕਾਂ ਨੂੰ ਅੱਜ ਇਸ ਵੀਡੀਓ ਨੂੰ ਵੇਖ ਕੇ, ਇਹ ਪੰਜਾਬਣ ਕੁੜੀ ਹੈ, ਕੋਈ ਬਿਹਾਰ ਦੀ ਨਹੀਂ ਹੈਗੀ, ਤਾਂ ਇਸ ਵੀਡੀਓ ਨੂੰ ਦੇਖ ਕੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜੇਕਰ ਤੁਹਾਡੀ ਲੜਕੀ ਦੇ ਨਾਲ ਜਾਂ ਤੁਹਾਡੀ ਬੱਚੀ ਦੇ ਨਾਲ ਇਹੀ ਕਰਤੂਤ ਪ੍ਰਵਾਸੀ ਕਰ ਦਿੰਦਾ ਤਾਂ ਫੇਰ ਤੁਸੀਂ ਕੀ ਕਹੋਗੇ ਕਿ ਇੰਡਸਟਰੀ ਹੈ ਸਾਡਾ ਪੰਜਾਬ ਜਾਂ ਇਹ ਸਾਡੀ ਖੇਤੀ ਪ੍ਰਵਾਸੀਆਂ ਤੋਂ ਬਿਨਾਂ ਨਹੀਂ ਚੱਲੂਗੀ? ਬਹੁਤ ਸਾਰੇ ਪੰਜਾਬ ਦੇ ਲੋਕਾਂ ਦੇ ਸਵਾਲ ਸੀ ਇਹ, ਪਰ ਉਹਨਾਂ ਲੋਕਾਂ ਦੇ ਸਾਹਮਣੇ ਇਹ ਵੀਡੀਓ ਮੂੰਹ ਤੇ ਤਮਾਚਾ ਉਹਨਾਂ ਲੋਕਾਂ ਦੇ ਜਿਹੜੇ ਪ੍ਰਵਾਸੀਆਂ ਦੀ ਹਮਾਇਤ ਕਰਦੇ ਸੀ ਤੇ ਵਿਰੋਧ ਕਰਨ ਵਾਲਿਆਂ ਨੂੰ ਗਾਲਾਂ ਕੱਢਦੇ ਸੀ। ਤੇ ਸਾਡੇ ਪੰਜਾਬ ਦੀ ਸਰਕਾਰ ਨੇ ਬਿਆਨ ਦੇ ਦਿੱਤਾ ਸੀ, ਕਹਿੰਦੇ ਜੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕਿਉਂ ਕੱਢ ਦਿਆਂਗੇ? ਦੇਖੋ, ਇੱਕ ਵੋਟ ਲੈਣ ਦੀ ਖਾਤਰ ਚਾਹੇ ਸਾਡੇ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ, ਚਾਹੇ ਕੋਈ ਹੋਰ ਹੋਣ, ਇਹਨਾਂ ਨੂੰ ਇਹ ਗੱਲ ਦੀ ਸ਼ਰਮ ਜ਼ਰੂਰ ਆਉਣੀ ਚਾਹੀਦੀ ਹੈ। ਜਿਹੜੇ ਲੋਕ ਧੀਆਂ ਭੈਣਾਂ ਦੇ ਨਾਲ ਗੰਦੇ ਵਰਤਾਰੇ ਕਰ ਰਹੇ ਨੇ, ਤਾਂ ਫੇਰ ਪੰਜਾਬ ਦਾ ਜੇਕਰ ਮੁੱਖ ਮੰਤਰੀ ਨਾਕਾਮ ਹੈ ਤਾਂ ਫੇਰ ਪੰਜਾਬ ਦਾ ਬੇੜਾ ਗਰਕ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਔਰ ਵਿੱਚੇ ਸਾਡੇ ਕਿਸਾਨ ਆਗੂ ਜਿਹੜੇ ਕਹਿੰਦੇ ਸੀਗੇ ਜੀ ਭਈਆਂ ਬਿਨਾਂ ਸਾਡਾ ਪੰਜਾਬ ਨਹੀਂ ਚੱਲ ਸਕਦਾ, ਤੇ ਆਹ ਭਈਆਂ ਨੂੰ ਤੁਸੀਂ ਰੱਖੋਗੇ? ਇਹ ਜਿਹੜੀਆਂ ਕਰਤੂਤਾਂ ਕਰਦੇ ਨੇ, ਇਹ ਚੱਲਦੀ ਬੱਸ ਦੇ ਵਿੱਚ ਵਾਕਿਆ ਹੋਇਆ, ਇਹ ਸਾਰੀ ਘਟਨਾ ਵਾਪਰੀ ਹੈ। ਤਾਂ ਪੰਜਾਬ ਦੇ ਵਿੱਚੋਂ ਜਿਹੜੇ ਜੱਟ ਸਿੱਖ ਲੋਕ ਇਹਨਾਂ ਗੱਲਾਂ ਦੀ ਹਮਾਇਤ ਕਰਨ ਤੇ ਉੱਡੇ ਨੇ ਕਿ ਭਾਈ ਪ੍ਰਵਾਸੀਆਂ ਬਿਨਾਂ ਸਾਡਾ ਪੰਜਾਬ ਬੜਾ ਅਧੂਰਾ ਰਹਿ ਜਾਣਾ, ਪਰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਪੰਜਾਬ ਦੇ ਅੰਦਰ 80-90 ਦੇ ਦੌਰ ਦੇ ਵਿੱਚ ਪ੍ਰਵਾਸੀ ਨਹੀਂ ਆਉਂਦੇ ਸੀ, ਉਸ ਸਮੇਂ ਦੇ ਵਿੱਚ ਕੀ ਸਾਡਾ ਪੰਜਾਬ ਨਹੀਂ ਚੱਲਦਾ ਸੀ?
ਸਵਾਲ ਬਹੁਤ ਵੱਡੇ ਨੇ, ਗੱਲਾਂ ਕੌੜੀਆਂ ਨੇ। ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਜਿੰਨੇ ਵੀ ਪ੍ਰਵਾਸੀ ਨੇ, ਉਹਦਾ ਡਟ ਕੇ ਵਿਰੋਧ ਕਰੋ, ਕਿਉਂਕਿ ਪ੍ਰਵਾਸੀਆਂ ਨੇ ਪੰਜਾਬ ਦੇ ਉੱਤੇ ਕਬਜ਼ਾ ਤਾਂ ਕੀਤਾ ਹੀ ਸੀ, ਪਰ ਪੰਜਾਬ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਵੀ ਰੌਂਦ ਰਹੇ ਨੇ। ਇਹ ਤੁਹਾਡੇ ਸਾਹਮਣੇ ਆਹ ਵੀਡੀਓ ਸਬੂਤ ਹੈ। ਐਦੂੰ ਵੱਡੀ ਸ਼ਰਮਨਾਕ ਘਟਨਾ ਕਿਤੇ ਵੀ ਨਹੀਂ ਹੋ ਸਕਦੀ, ਕਿਉਂਕਿ ਜੋ ਤੁਸੀਂ ਦੇਖਿਆ, ਜੋ ਤੁਸੀਂ ਸੁਣਿਆ, ਇਹ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਖਬਰ ਸੀ। ਇਸ ਕਰਕੇ ਪੰਜਾਬ ਦੇ ਜਿੰਨੀ ਵੀ ਜਨਤਾ ਹੈ, ਇਸ ਗੱਲਾਂ ਨੂੰ ਆਪਣੇ ਦਿਲ ਔਰ ਦਿਮਾਗ ਦੇ ਵਿੱਚ ਕਾਇਮ ਰੱਖਣਾ ਚਾਹੀਦਾ ਹੈ ਕਿ ਜਿਹੜੇ ਪ੍ਰਵਾਸੀ ਨੇ, ਇਹਨਾਂ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਪੰਚਾਇਤਾਂ ਕਰਨ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਐਮਸੀ ਕਰਨ। ਪਰ ਮੈਂ ਚਾਹੁੰਦਾ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਦੇ ਉੱਤੇ ਕਾਨੂੰਨ ਲੈ ਕੇ ਆਵੇ ਕਿ ਸਾਡੇ ਪੰਜਾਬ ਦੇ ਲੋਕ ਕਿੰਨੇ ਬਾਹਰ ਜਾਂਦੇ ਨੇ। ਇਹੋ ਜਿਹੀ ਕਰਤੂਤ ਕਿਸੇ ਪੰਜਾਬੀ ਦੀ ਦਿਖਦੀ ਹੈ, ਫਿਰ ਕਹਿੰਦੇ ਜੀ ਸਾਡੇ ਪੰਜਾਬੀ ਵੀ ਪ੍ਰਵਾਸੀ ਨੇ, ਪਰ ਪੰਜਾਬ ਦੇ ਲੋਕ ਇਹਨਾਂ ਹਾਲਾਤਾਂ ਤੱਕ ਨਹੀਂ ਜਾਂਦੇ। ਪਰ ਇਸ ਕਰਕੇ ਸਾਡਾ ਪੰਜਾਬ ਕਹਿ ਰਿਹਾ ਕਿ ਪੰਜਾਬ ਇਹਨਾਂ ਭਈਆਂ, ਇਹਨਾਂ ਪ੍ਰਵਾਸੀਆਂ ਤੋਂ ਪੀੜਤ ਹੈ। ਜੇਕਰ ਪੰਜਾਬ ਦੀ ਸਰਕਾਰ ਨੇ ਕਾਨੂੰਨ ਨਾ ਬਣਾਇਆ ਤਾਂ ਫਿਰ ਸਿੰਘ ਜਥੇਬੰਦੀਆਂ, Sikh ਜਥੇਬੰਦੀਆਂ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਫੈਸਲੇ ਲੈਣੇ ਮਜਬੂਰ ਹੋ ਜਾਣਗੇ, ਕੜੇ ਫੈਸਲੇ ਲੈਣੇ ਪੈਣਗੇ। ਯਾਨੀ ਬਹੁਤ ਸਾਰੀਆਂ ਸੰਗਤਾਂ ਨੇ ਤਾਂ ਕਿਹਾ ਵੀ ਗੱਡੀ ਚਾੜ੍ਹੋ, ਕੰਮ ਨਿਬੇੜੋ, ਕਿਉਂਕਿ ਪ੍ਰਵਾਸੀਆਂ ਨੇ ਡਰ ਆਪਣੇ ਦਿਲ ਦੇ ਵਿੱਚੋਂ ਇਸ ਕਦਰ ਕੱਢ ਦਿੱਤਾ ਕਿ ਤੁਹਾਡੇ ਸਾਹਮਣੇ ਪੰਜਾਬ ਦੀ ਘਟਨਾ, ਜਲੰਧਰ ਤੋਂ ਬੱਸ ਲੁਧਿਆਣਾ ਨੂੰ ਜਾ ਰਹੀ ਸੀ। ਤਾਂ ਹੁਣ ਇਸ ਵੀਡੀਓ ਨੂੰ ਉਹ ਲੋਕਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਲੋਕ ਇਹ ਗੱਲ ਕਹਿੰਦੇ ਸੀ, ਕਹਿੰਦੇ ਜੀ ਪ੍ਰਵਾਸੀਆਂ ਬਿਨਾਂ ਪੰਜਾਬ ਨਹੀਂ ਚੱਲਦਾ। ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਜਿੰਨੇ ਸਾਡੇ 92 ਐਮਐਲਏ ਨੇ, ਇਹਨਾਂ ਦੇ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਚਾਹੀਦਾ ਕਿ ਇਸ ਗੱਲ ਦਾ ਵਿਰੋਧ ਕਰਨ, ਇਸ ਤੇ ਕਾਨੂੰਨ ਲੈ ਕੇ ਆਉਣ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਕਿਸ ਤਰ੍ਹਾਂ ਭਈਏ ਨੇ ਕਿੱਡੀ ਘਟੀਆ ਹਰਕਤ ਕੀਤੀ ਹੈ ਕਿ ਇੱਕ ਲੜਕੀ ਦੇ ਨਾਲ ਬੱਸ ਦੇ ਵਿੱਚ, ਭਰੀ ਬੱਸ ਦੇ ਵਿੱਚ ਐਡੀ ਨਾਜ਼ੇਬਾ ਤੇ ਬੁਰੀ ਹਰਕਤ ਕੀਤੀ ਹੈ, ਜਿਹਨੂੰ ਦੱਸਦਿਆਂ ਵੀ ਸ਼ਰਮ ਆਉਣ ਡਈ ਹੈ। ਲੇਕਿਨ ਉਸ ਘਟੀਆ ਇਨਸਾਨ ਨੂੰ, ਬੇਸ਼ਰਮ ਇਨਸਾਨ ਨੂੰ ਕਰਦਿਆਂ ਸ਼ਰਮ ਨਹੀਂ ਆਈ ਕਿ ਤੂੰ ਦੇਖ ਤੇ ਲੈ, ਆਖਰ ਤੂੰ ਕਰਨ ਕੀ ਡਿਆ ਵੈਂ, ਤੈਨੂੰ ਜ਼ਰਾ ਜਿੰਨੀ ਸ਼ਰਮ ਨਹੀਂ ਆਉਂਦੀ। ਇਨਸਾਨ ਨੂੰ ਚਾਹੀਦਾ ਕਿ ਦੂਸਰਿਆਂ ਦੀਆਂ ਮਾਵਾਂ ਭੈਣਾਂ ਦੀ ਇੱਜ਼ਤਾਂ ਨੂੰ ਆਪਣੀ ਇੱਜ਼ਤ ਸਮਝੇ। ਇਹ ਥੋੜ੍ਹੀ ਹੈ ਕਿ ਕਿਸੇ ਦੀ ਇੱਜ਼ਤ ਨੂੰ ਤੁਸੀਂ ਤਾਰ ਤਾਰ ਕਰ ਦਿਓ ਤੇ ਆਪਣੀ ਇੱਜ਼ਤ ਜਿਹੜੀ ਉਹ ਤੁਹਾਨੂੰ ਇੱਜ਼ਤ ਲੱਗੇ। ਤੇ ਇਸੇ ਕਰਕੇ ਪੰਜਾਬ ਦੇ ਵਿੱਚ ਆਪਣੇ ਜਿਹੜੇ ਸਿੰਘ ਵੀਰ ਹੈ ਜਾਂ ਗੁਰੂ ਦੀਆਂ ਜਿਹੜੀਆਂ ਫੌਜਾਂ ਨਾ, ਜਿਹੜਾ ਕੰਮ ਕਰਨ ਦੀਆਂ, ਬਿਲਕੁਲ ਸਹੀ ਹੈ ਕਿ ਪੰਜਾਬ ਦੇ ਵਿੱਚੋਂ ਭਈਏ ਭਜਾਓ। ਇਹਨਾਂ ਦਾ ਜ਼ੁਲਮ ਦਿਨ ਬ ਦਿਨ ਹੁਣ ਵੱਧਦਾ ਹੀ ਜਾਣ ਡਿਆ।
ਦੇਖ ਲਓ, ਪਹਿਲਾਂ ਇਹਨੇ اک 5 ਸਾਲ ਦਾ ਮਾਸੂਮ ਬੱਚਾ, ਉਹਦਾ ਕਤਲ ਕੀਤਾ, ਤੇ ਹੁਣ ਦੇਖ ਲਓ, ਜਿਹੜੀ ਆਹ ਵੀਡੀਓ ਤੁਸੀਂ ਦੇਖੀ ਹੈ ਕਿ ਕਿੱਡੀ ਘਟੀਆ ਤੇ ਕਿੱਡੀ ਘਿਨੌਣਾ ਕੰਮ ਕੀਤਾ ਉਸ ਭਈਏ ਨੇ ਕਿ ਭਰੀ ਬੱਸ ਦੇ ਵਿੱਚ ਉਸ ਲੜਕੀ ਦੇ ਨਾਲ ਉਹਨੇ ਕੀ ਕੀਤਾ। ਤੇ ਬਣਦਾ ਇਹ ਸੀ ਕਿ ਇਸ ਭਈਏ ਨੂੰ ਖਾਲੀ ਚੰਡਾਂ ਨਹੀਂ ਵੱਜਣੀਆਂ ਚਾਹੀਦੀਆਂ, ਇਹਦਾ ਜਿਹੜਾ ਮਖਸੂਸ ਅਜ਼ਾ ਉਹ ਵੀ ਕੱਟ ਦੇਣਾ ਚਾਹੀਦਾ ਹੈ, ਤਾਕਿ ਕੋਈ ਵੀ ਬਾਅਦ ਚ ਦੁਬਾਰਾ ਇੰਜ ਦਾ ਕੰਮ ਨਾ ਕਰੇ। ਤੇ ਖਾਸ ਤੌਰ ਤੇ ਜਿਹੜੇ ਇੰਜ ਦੇ ਬੰਦੇ ਆ ਨਾ, ਉਹਨਾਂ ਨੂੰ ਇੰਜ ਦੀ ਹੀ ਸਜ਼ਾ ਮਿਲਣੀ ਚਾਹੀਦੀ ਹੈ, ਤਾਕਿ ਇਹਨਾਂ ਤੋਂ ਦੇਖ ਕੇ ਦੂਸਰੇ ਵੀ ਸਬਕ ਸਿੱਖਣ। ਯਾਰ, ਇਹਨਾਂ ਦੇ ਜਿਹੜੇ ਇੰਜ ਦੇ ਘਟੀਆ ਲੋਕ, ਇਹਨਾਂ ਦਾ ਕਰਕੇ ਮਾਵਾਂ ਭੈਣਾਂ ਜਿਹੜੀਆਂ ਨਾ, ਉਹ ਵਿਚਾਰੀਆਂ ਘਰੋਂ ਬਾਹਰ ਨਿਕਲਣ ਲੱਗਿਆਂ ਡਰਦੀਆਂ ਕਿ ਜਿਹੜੇ ਇੰਜ ਦੇ ਸ਼ੈਤਾਨ ਜ਼ਿਹਨ ਦੇ ਲੋਕ ਆ ਨਾ, ਉਹ ਜਿਹੜੇ ਤੰਗ ਕਰਦੇ ਆ, ਫਿਰ ਉਹ ਘਬਰਾਉਂਦੀਆਂ, ਡਰਦੀਆਂ। ਤੇ ਕਾਨੂੰਨ ਇੰਜ ਦਾ ਹੋਣਾ ਚਾਹੀਦਾ ਜਿਹਦਾ ਕਿ ਸਾਰਿਆਂ ਨੂੰ ਸਖਤੀ ਦੇ ਨਾਲ ਅਮਲ ਕੀਤਾ ਜਾਏ ਤੇ ਇੰਜ ਦੇ ਬੰਦਿਆਂ ਨੂੰ ਫੜ ਕੇ ਤੇ ਉਹਨਾਂ ਨੂੰ ਮੌਕੇ ਤੇ ਸਜ਼ਾ ਦਿੱਤੀ ਜਾਏ। ਹੁਣ ਜਿਹੜਾ ਲਹਿੰਦਾ ਪੰਜਾਬ, ਇਹਦੇ ਵਿੱਚ ਇੱਕ ਬਹੁਤ ਹੀ ਵਧੀਆ ਤੇ ਸੋਹਣਾ ਕਾਨੂੰਨ ਹੈ ਕਿ ਸਾਡੀ ਜਿਹੜੀ ਇਹ CM ਸਾਹਿਬਾ ਹੈ, ਮਰੀਅਮ ਨਵਾਜ਼ ਸਾਹਿਬਾ, ਉਹਨਾਂ ਨੇ ਇੱਕ ਐਸੀ ਫੋਰਸ ਬਣਾਈ ਹੈ ਕਿ ਜਿਹਦਾ ਕੰਮ ਹੀ ਸਿਰਫ ਇਹ ਹੈ ਕਿ ਜਿਹੜਾ ਔਰਤਾਂ ਨੂੰ ਤੰਗ ਕਰਦੇ ਆ, ਛੇੜਦੇ ਆ, ਨਾਜ਼ੇਬਾ ਹਰਕਤ ਕਰਦੇ ਆ, ਉਹਨਾਂ ਨੂੰ ਉਸੇ ਟਾਈਮ ਫੜਿਆ ਜਾਂਦਾ ਤੇ ਉਹਨਾਂ ਦਾ ਜਿਹੜਾ ਮਖਸੂਸ ਅਜ਼ਾ ਉਹਨੂੰ ਉਡਾ ਦਿੱਤਾ ਜਾਂਦਾ ਵਾ। ਇਸ ਨੂੰ ਦੇਖ ਕੇ ਹੁਣ ਸਾਰੇ ਲੋਕ ਇਸ ਕੰਮ ਤੋਂ ਹਟਦੇ ਜਾਂਦੇ, ਜਿਹੜੇ ਇੰਜ ਦੇ ਗੰਦੇ ਜ਼ਿਹਨ ਦੇ ਲੋਕ ਆ, ਇਸ ਕੰਮ ਨੂੰ ਛੱਡਦੇ ਜਾਂਦੇ। ਉਹਨਾਂ ਨੂੰ ਪਤਾ ਵਾ ਕਿ ਇਸ ਫੋਰਸ ਨੇ ਜਿਹੜੀ ਇਹ ਬਣਾਈ ਹੈ ਨਾ ਪ੍ਰਸ਼ਾਸਨ, ਇਹਨਾਂ ਨੇ ਸਾਨੂੰ ਉਸੇ ਟਾਈਮ ਫੜ ਲੈਣਾ ਤੇ ਸਾਨੂੰ ਸਜ਼ਾ ਮਿਲਣੀ ਹੈ। ਤੇ ਇਸੇ ਤਰ੍ਹਾਂ ਹੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ CM Bhagwant ਮਾਨ ਸਾਹਿਬ, ਉਹਨਾਂ ਨੂੰ ਵੀ ਚਾਹੀਦਾ ਕੋਈ ਐਸੀ ਫੋਰਸ ਬਣਾਉਣ, ਕੋਈ ਐਸੀ ਪੁਲਿਸ ਬਣਾਉਣ ਜਿਹਨਾਂ ਦਾ ਕੰਮ ਹੋਵੇ ਕਿ ਸਿਰਫ ਉਹਨਾਂ ਲੋਕਾਂ ਨੂੰ ਫੜਨ ਜਿਹੜੇ ਸਿਰਫ ਔਰਤਾਂ ਨੂੰ ਤੰਗ ਕਰਦੇ ਆ, ਔਰਤਾਂ ਨਾਲ ਨਾਜ਼ੇਬਾ ਹਰਕਤ ਕਰਦੇ, ਉਹਨਾਂ ਨੂੰ ਫੜ ਕੇ ਤੇ ਇੰਜ ਦੀ ਸਖਤ ਸਜ਼ਾ ਦੇਣੀ ਚਾਹੀਦੀ ਜਿਹੜਾ ਕਿ ਦੂਸਰਿਆਂ ਵਾਸਤੇ ਸਬਕ ਹੋਵੇ, ਤਾਕਿ ਕੋਈ ਵੀ ਇੰਜ ਦਾ ਕੰਮ ਨਾ ਕਰੇ। ਬਾਕੀ ਜਿਹੜੀ ਆ ਭਈਏ ਨੇ ਹਰਕਤ ਕੀਤੀ, ਬਹੁਤ ਹੀ ਘਟੀਆ ਵਾ, ਇਹ ਵਾਕਿਆ ਹੀ ਘਟੀਆ ਤੇ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ। ਬਾਕੀ ਵੀਰੋ, ਤੁਸੀਂ ਇਹ ਵੀਡੀਓ ਦੇਖੀ ਹੈ, ਤੁਹਾਡਾ ਇਸ ਭਈਏ ਦੇ ਬਾਰੇ ਕੀ ਖਿਆਲ ਹੈ ਕਿ ਇਹਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਸੀ? ਕਮੈਂਟ ਕਰਕੇ ਲਾਜ਼ਮੀ ਆਪਣੇ ਇਜ਼ਹਾਰ ਕਰਿਓ ਰਾਏ ਦਾ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।